I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ ਤੁਹਾਡਾ ਸਵਾਗਤ ਹੈ। ਕੱਲ੍ਹ ਅਸੀਂ ਬਣਾਈ ਸੀ ਦਾਲ ਤੇ ਅਸੀਂ ਉਹਨੂੰ ਡੋਲ੍ਹ ਕੇ ਵੇਸਟ ਨਹੀਂ ਕੀਤਾ, ਤੇ ਅੱਜ ਉਸੇ ਦਾਲ ਦਾ ਆਪਾਂ ਬਣਾਵਾਂਗੇ ਸਵੇਰ ਦਾ ਨਾਸ਼ਤਾ। ਤੇ ਆਪਾਂ ਬਣਾਏ ਦਾਲ ਵਾਲੇ ਪਰੌਂਠੇ। ਇਹਦੇ ਲਈ ਪਹਿਲਾਂ ਆਪਾਂ ਲਈਆਂ ਹਰੀਆਂ ਮਿਰਚਾਂ, ਪਿਆਜ਼, ਧਨੀਆ ਸੁੱਕਿਆ ਹੋਇਆ ਤੇ ਪੁਦੀਨਾ, ਆਟਾ ਤੇ ਆਪਣੀ ਜਿਹੜੀ ਕੱਲ੍ਹ ਦੀ ਦਾਲ ਸੀ ਉਹ, ਤੇ ਆਪਾਂ ਮਸਾਲੇ ਕਾਲਾ ਨਮਕ, ਕਾਲੀ ਮਿਰਚ, ਲਾਲ ਮਿਰਚ, ਚਿੱਟਾ ਨਮਕ, ਜੀਰਾ ਤੇ ਅਜਵਾਇਣ। ਆਪਾਂ ਪਹਿਲਾਂ ਆਟੇ ਦੇ ਵਿੱਚ ਪਾ ਲੈਣੀ ਆ ਦਾਲ, ਤੇ ਉਸ ਤੋਂ ਬਾਅਦ ਜਿਹੜੇ ਕਿ ਆਪਾਂ ਪਿਆਜ਼, ਹਰੀਆਂ ਮਿਰਚਾਂ, ਧਨੀਆ ਤੇ ਪੁਦੀਨਾ ਲਿਆ ਸੀ, ਹੁਣ ਆਪਾਂ ਉਹ ਪਾ ਲਿਆ। ਤੇ ਆਪਾਂ ਜਿਹੜੇ ਮਸਾਲੇ ਕੱਢੇ ਸੀਗੇ ਹੁਣ ਉਹਦੇ ਵਿੱਚ ਉਹ ਪਾ ਕੇ ਤੇ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਨਾਲ ਗੁੰਨ ਲੈਣਾ ਜੀ, ਤੁਸੀਂ ਦੇਖ ਸਕਦੇ ਹੋ। ਤੇ ਆਪਣਾ ਆਟਾ ਗੁੱਝ ਕੇ ਹੋ ਗਿਆ ਤਿਆਰ। ਤੇ ਇਸ ਤੋਂ ਬਾਅਦ ਆਪਣੀ ਵਾਰੀ ਆ ਹੁਣ ਪਰੌਂਠੇ ਬਣਾਉਣ ਦੀ। ਪਹਿਲਾਂ ਆਪਾਂ ਪੇੜਾ ਲਵਾਂਗੇ ਤੇ ਪੇੜੇ ਨੂੰ ਆਪਾਂ ਚੰਗੀ ਤਰ੍ਹਾਂ ਗੋਲ ਕਰਕੇ ਆਪਾਂ ਆਟੇ ਦੇ ਵਿੱਚ ਲਵੇੜ ਕੇ ਉਹਨੂੰ ਪਹਿਲਾਂ ਵੇਲ ਲੈਣਾ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਰਿਫਾਇੰਡ ਲਾ ਕੇ ਉਹਨੂੰ ਚੌਰਸ ਕਰ ਲੈਣਾ। ਤੇ ਹੁਣ ਆਪਾਂ ਪਰੌਂਠਾ ਆਪਣਾ ਬਣ ਕੇ ਤਿਆਰ ਹੋ ਗਿਆ ਤੇ ਆਪਾਂ ਹੁਣ ਇਹਨੂੰ ਤਵੇ ਦੇ ਉੱਤੇ ਰਾੜ ਲੈਣਾ। ਪਹਿਲਾਂ ਆਪਾਂ ਤਵੇ 'ਤੇ ਰਿਫਾਇੰਡ ਲਾ ਲਾਂਗੇ ਜੀ। ਤੇ ਤਵੇ 'ਤੇ ਰਿਫਾਇੰਡ ਲਾ ਕੇ ਹੁਣ ਆਪਾਂ ਪਰੌਂਠੇ ਨੂੰ ਤਵੇ ਦੇ ਉੱਤੇ ਪਾ ਦੇਣਾ। ਤੇ ਆਪਾਂ ਹੁਣ ਤਵੇ ਦੇ ਉੱਤੇ ਪਰੌਂਠੇ ਨੂੰ ਦੋਨੇ ਪਾਸੇ ਰਿਫਾਇੰਡ ਲਾ ਕੇ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਰਾੜ ਲੈਣਾ। ਤੇ ਉਸ ਤੋਂ ਬਾਅਦ ਤੁਸੀਂ ਵੇਖੋ ਆਪਣਾ ਪਰੌਂਠਾ ਕਿੰਨਾ ਸੋਹਣਾ ਬਣ ਕੇ ਤਿਆਰ ਹੋ ਗਿਆ। ਤੇ ਆਪਣੀਆਂ ਨਵੀਆਂ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ ਜੀ। ਆਪਣੀਆਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਫੋਲੋ ਜਰੂਰ ਕਰ ਲਿਓ ਜੀ। ਬਹੁਤ ਬਹੁਤ ਧੰਨਵਾਦ।